ਹੈਲੋ ਦੋਸਤੋ, ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਦੋਸਤੋ, ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਨਾਲ ਇੱਕ ਬਹੁਤ ਹੀ ਵਧੀਆ ਰੈਸਪੀ ਸ਼ੇਅਰ ਕਰਨ ਜਾ ਰਹੇ ਹਾਂ। ਦੋਸਤੋ, ਅਸੀਂ ਸਭ ਜਾਣਦੇ ਹੀ ਹਾਂ ਕਿ ਜਦ ਤੱਕ ਲੋਹੜੀ ਦਾ ਮੌਸਮ ਨਹੀਂ ਆਉਂਦਾ ਤਾਂ ਮੂੰਗਫਲੀ ਹਰ ਕਿਸੇ ਨੂੰ ਬਹੁਤ ਪਸੰਦ ਹੁੰਦੀ ਹੈ, ਲੇਕਿਨ ਜਦ ਹੀ ਲੋਹੜੀ ਆ ਕੇ ਚਲੀ ਜਾਂਦੀ ਹੈ ਤਾਂ ਮੂੰਗਫਲੀ ਕਿਸੇ ਨੂੰ ਵੀ ਚੰਗੀ ਨਹੀਂ ਲੱਗਦੀ। ਇਸ ਲਈ ਅਸੀਂ ਅੱਜ ਘਰ ਵਿੱਚ ਪਈ ਵੇਸਟ ਮੂੰਗਫਲੀ ਤੋਂ ਇੱਕ ਬਹੁਤ ਹੀ ਵਧੀਆ ਰੈਸਪੀ ਤਿਆਰ ਕਰਨ ਜਾ ਰਹੇ ਹਾਂ। ਦੋਸਤੋ, ਅਸੀਂ ਇੱਕ ਕੌਲੀ ਲਈ ਹੈ ਇੱਥੇ ਮੂੰਗਫਲੀ ਦੀ ਤੇ ਨਾਲ ਹੀ ਅਸੀਂ ਇੱਕ ਕਟੋਰੀ ਲਵਾਂਗੇ ਗੁੜ ਦੀ। ਗੁੜ ਦੀਆਂ ਇੱਥੇ ਸਾਡੇ ਕੋਲ ਡਲੀਆਂ ਨੇ। ਇਹਨਾਂ ਡਲੀਆਂ ਨੂੰ ਅਸੀਂ ਜਾਂ ਤਾਂ ਕੱਦੂਕਸ਼ ਕਰਕੇ ਇੱਕ ਕੌਲੀ ਬਣਾ ਸਕਦੇ ਹਾਂ ਤੇ ਜਾਂ ਇਸ ਨੂੰ ਮੱਧਨੀ ਨਾਲ ਜਾਂ ਘੋਟਣੇ ਨਾਲ ਜਾਂ ਹਥੌੜੀ ਨਾਲ ਜਾਂ ਕਿਸੇ ਵੀ ਵੇਲਣੇ ਦੀ ਸਹਾਇਤਾ ਨਾਲ ਕੁੱਟ ਸਕਦੇ ਹਾਂ ਤੇ ਗੁੜ ਦੀ ਇੱਕ ਕੌਲੀ ਤਿਆਰ ਕਰ ਸਕਦੇ ਹਾਂ। ਜੋ ਘਰ ਵਿੱਚ ਮੂੰਗਫਲੀਆਂ ਵੱਧ ਜਾਣ, ਉਹਨਾਂ ਦੀਆਂ ਇਸ ਤਰੀਕੇ ਨਾਲ ਅਸੀਂ ਗਿਰੀਆਂ ਕੱਢ ਸਕਦੇ ਹਾਂ ਇਸ ਰੈਸਪੀ ਵਿੱਚ ਪਾਉਣ ਲਈ। ਤੇ ਗੁੜ ਤਾਂ ਵੈਸੇ ਹੀ ਸਾਡੀ ਸਿਹਤ ਲਈ ਬਹੁਤ ਚੰਗਾ ਹੁੰਦਾ ਹੈ, ਡਾਕਟਰ ਵੀ ਇਸ ਨੂੰ ਖਾਣ ਦਾ ਸੁਝਾਅ ਦਿੰਦੇ ਨੇ। ਸਾਡੇ ਤਾਂ ਇੱਥੇ ਗੁੜ ਨੂੰ ਬਹੁਤ ਹੀ ਪਸੰਦ ਕੀਤਾ ਜਾਂਦਾ ਹੈ। ਇਸ ਲਈ ਅੱਜ ਅਸੀਂ ਇਸ ਗੁੜ ਤੋਂ ਤੇ ਇਸ ਗਿਰੀਆਂ ਤੋਂ ਇੱਕ ਰੈਸਪੀ ਤਿਆਰ ਕਰਾਂਗੇ, ਜਿਸ ਨੂੰ ਕਹਿੰਦੇ ਨੇ ਗੱਚਕ। ਜੀ ਹਾਂ ਦੋਸਤੋ, ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਨੂੰ ਗੱਚਕ ਬਣਾ ਕੇ ਦਿਖਾਵਾਂਗੇ। ਸਭ ਤੋਂ ਪਹਿਲਾਂ ਅਸੀਂ ਇਸ ਸਾਰੇ ਗੁੜ ਨੂੰ ਇਸ ਤਰੀਕੇ ਨਾਲ ਕੱਦੂਕਸ਼ ਕਰ ਲੈਂਦੇ ਹਾਂ। ਹੁਣ ਸਭ ਤੋਂ ਪਹਿਲਾਂ ਅਸੀਂ ਗੁੜ ਨੂੰ ਕੱਦੂਕਸ਼ ਕਰ ਲੈਂਦੇ ਹਾਂ ਤੇ ਹੁਣ ਅਸੀਂ ਇੱਥੇ ਗੁੜ ਕੱਦੂਕਸ਼ ਕਰ ਲਿਆ ਹੈ ਤੇ ਸਾਡੇ ਕੋਲ ਇੱਕ ਕੌਲੀ ਗੁੜ ਦੀ ਹੈ ਤੇ ਇੱਕ ਕੌਲੀ ਹੈ ਗਿਰੀਆਂ ਦੀ। ਹੁਣ ਅਸੀਂ ਇਸ ਰੈਸਪੀ ਨੂੰ ਬਣਾਉਣ ਲਈ ਚੱਲਦੇ ਹਾਂ। ਹਾਂ, ਸਭ ਤੋਂ ਪਹਿਲਾਂ ਅਸੀਂ ਇਹਨਾਂ ਗਿਰੀਆਂ ਨੂੰ ਸਾਫ਼ ਕਰ ਲੈਂਦੇ ਹਾਂ। ਵੈਸੇ ਤਾਂ ਇਹ ਗਿਰੀਆਂ ਸਾਫ਼ ਹੀ ਨੇ, ਫਿਰ ਵੀ ਅਸੀਂ ਇੱਕ ਵਾਰ ਇਸ ਨੂੰ ਛਾਣ ਲੈਂਦੇ ਹਾਂ। ਇਹ ਸਾਡੇ ਕੋਲ ਇੱਕ ਸਬਜ਼ੀ ਚੀਰਨ ਵਾਲੀ ਟੋਕਰੀ ਹੈ, ਜਿਸ ਵਿੱਚ ਅਸੀਂ ਇਸ ਨੂੰ ਪਾ ਕੇ ਅੱਛੇ ਤਰੀਕੇ ਨਾਲ ਛਾਣ ਲੈਂਦੇ ਹਾਂ। ਇਸ ਵਿੱਚੋਂ ਮਿੱਟੀ ਘੱਟਾ ਅਲੱਗ ਹੋ ਜਾਏਗਾ ਤੇ ਜੋ ਵੀ ਇਸ ਵਿੱਚ ਛਿਲਕੇ ਰਹਿ ਗਏ ਨੇ, ਉਹ ਵੀ ਸਭ ਅਲੱਗ ਹੋ ਜਾਣਗੇ। ਤਾਂ ਦੋਸਤੋ, ਅਸੀਂ ਇੱਥੇ ਗਿਰੀਆਂ ਨੂੰ ਅੱਛੇ ਤਰੀਕੇ ਨਾਲ ਸਾਫ਼ ਕਰ ਲਿਆ ਹੈ। ਹੁਣ ਸਾਡੇ ਕੋਲ ਦੋ ਤਰੀਕੇ ਦਾ ਗੁੜ ਹੈ ਤੇ ਇੱਕ ਤਰੀਕੇ ਦੀਆਂ ਗਿਰੀਆਂ। ਸਭ ਤੋਂ ਪਹਿਲਾਂ ਅਸੀਂ ਇਸ ਗੈਸ ਨੂੰ ਔਨ ਕਰ ਲੈਂਦੇ ਹਾਂ ਤੇ ਇਸ ਉੱਪਰ ਆਪਣਾ ਪੈਨ ਰੱਖ ਦਿੰਦੇ ਹਾਂ ਤੇ ਇਸ ਗੈਸ ਦੀ ਆਂਚ ਅਸੀਂ ਥੋੜ੍ਹੀ ਜਿਹੀ ਘੱਟ ਕਰਾਂਗੇ। ਹੁਣ ਸਭ ਤੋਂ ਪਹਿਲਾਂ ਅਸੀਂ ਇਸ ਵਿੱਚ 1 ਤੋਂ 2 ਚਮਚ ਘਿਓ ਦੇ ਪਾਵਾਂਗੇ। ਤੇ ਹੁਣ ਅਸੀਂ ਪਹਿਲਾਂ ਜੋ ਅਸੀਂ ਮੱਧਨੀ ਨਾਲ ਗੁੜ ਕੁੱਟਿਆ ਸੀ, ਉਸ ਨੂੰ ਇਸ ਵਿੱਚ ਪਾਵਾਂਗੇ ਤੇ ਫਿਰ ਅਸੀਂ ਜੋ ਕਟੋਰੀ ਵਿੱਚ ਗੁੜ ਕੱਦੂਕਸ਼ ਕਰਕੇ ਰੱਖਿਆ ਹੈ, ਉਹ ਪਾਵਾਂਗੇ। ਅਸੀਂ ਇਸ ਵਿੱਚ ਪੂਰੀ ਦੀ ਪੂਰੀ ਕਟੋਰੀ ਨਹੀਂ ਪਾਵਾਂਗੇ, ਇਸ ਵਿੱਚ ਅਸੀਂ ਥੋੜ੍ਹਾ ਜਿਹਾ ਹੀ ਗੁੜ ਪਾਵਾਂਗੇ, ਕਿਉਂਕਿ ਅਸੀਂ ਥੋੜ੍ਹਾ ਜਿਹਾ ਗੁੜ ਇਹ ਕੁੱਟਿਆ ਹੋਇਆ ਇਸ ਵਿੱਚ ਐਡ ਕੀਤਾ ਹੈ। ਵੈਸੇ ਤਾਂ ਅਸੀਂ ਇਸ ਗੁੜ ਨੂੰ ਵੱਧ ਜਾਂ ਘੱਟ ਕਰ ਸਕਦੇ ਹਾਂ, ਪਰ ਜੇਕਰ ਇਸ ਨੂੰ ਬਰਾਬਰ ਕੁਆਂਟਿਟੀ ਵਿੱਚ ਬਣਾਈਏ ਤਾਂ ਇਹ ਗੱਚਕ ਬਹੁਤ ਹੀ ਵਧੀਆ ਬਣਦੀ ਹੈ। ਹੁਣ ਅਸੀਂ ਇਸ ਗੁੜ ਨੂੰ ਉਦੋਂ ਤੱਕ ਪਕਾਵਾਂਗੇ ਜਦੋਂ ਤੱਕ ਇਹ ਅੱਛੇ ਤਰੀਕੇ ਨਾਲ ਪੱਕ ਨਾ ਜਾਵੇ, ਯਾਨੀ ਕਿ ਇਸ ਦੀ ਅੱਛੇ ਤਰੀਕੇ ਨਾਲ ਚਾਸ਼ਨੀ ਨਾ ਬਣ ਜਾਵੇ।
ਹੁਣ ਅਸੀਂ ਇਸ ਨੂੰ ਇਸੇ ਤਰੀਕੇ ਨਾਲ ਪਕਾਉਂਦੇ ਰਵਾਂਗੇ। ਇੱਧਰ ਅਸੀਂ ਇਸ ਪਲੇਟ 'ਤੇ ਘਿਓ ਲਗਾ ਲੈਂਦੇ ਹਾਂ, ਕਿਉਂਕਿ ਇਸ ਨੂੰ ਬਾਅਦ ਵਿੱਚ ਅਸੀਂ ਇਸ ਵਿੱਚ ਟਰਾਂਸਫਰ ਕਰਾਂਗੇ। ਇੱਧਰ ਸਾਡਾ ਗੁੜ ਹੈ ਜੋ ਬਣ ਕੇ ਰੈਡੀ ਹੋ ਚੁੱਕਾ ਹੈ। ਹੁਣ ਅਸੀਂ ਇਸ ਨੂੰ ਇੱਕ ਵਾਰ ਚੈੱਕ ਕਰ ਲੈਂਦੇ ਹਾਂ। ਇਸ ਨੂੰ ਅਸੀਂ ਪਾਣੀ ਵਿੱਚ ਪਾ ਕੇ ਚੈੱਕ ਕਰਾਂਗੇ ਤਾਂ ਤੁਸੀਂ ਦੇਖ ਸਕਦੇ ਹੋ, ਅਸੀਂ ਇਸ ਦੀਆਂ 4 ਤੋਂ 5 ਡਰੋਪਸ ਇਸ ਪਾਣੀ ਵਿੱਚ ਪਾ ਦਿੱਤੀਆਂ ਨੇ। ਹੁਣ ਅਸੀਂ ਇਸ ਨੂੰ ਹੱਥ ਨਾਲ ਤੋੜਨ ਦੀ ਕੋਸ਼ਿਸ਼ ਕਰਾਂਗੇ ਕਿ ਇਹ ਕ੍ਰਿਸਪੀ ਤਰੀਕੇ ਨਾਲ ਟੁੱਟ ਰਿਹਾ ਹੈ ਜਾਂ ਅਜੇ ਵੀ ਨਰਮ ਹੈ। ਇਹ ਅਸੀਂ ਚੈੱਕ ਕੀਤਾ ਹੈ, ਇਹ ਕਾਫੀ ਕ੍ਰਿਸਪੀ ਤਰੀਕੇ ਨਾਲ ਟੁੱਟ ਰਿਹਾ ਹੈ। ਇਸ ਦਾ ਮਤਲਬ ਇਹ ਗੁੜ ਹੁਣ ਪੂਰੇ ਤਰੀਕੇ ਨਾਲ ਗੱਚਕ ਬਣਨ ਲਈ ਤਿਆਰ ਹੋ ਚੁੱਕਾ ਹੈ। ਤੇ ਹੁਣ ਅਸੀਂ ਇਸ ਵਿੱਚ ਗਿਰੀਆਂ ਨੂੰ ਪਾ ਦਿੰਦੇ ਹਾਂ ਤੇ ਫਿਰ ਅਸੀਂ ਇਸ ਨੂੰ ਅੱਛੇ ਤਰੀਕੇ ਨਾਲ ਫਿਰ ਤੋਂ ਮਿਕਸ ਕਰਾਂਗੇ। ਹੁਣ ਅਸੀਂ ਇਸ ਗੁੜ ਵਿੱਚ ਇਹਨਾਂ ਗਿਰੀਆਂ ਨੂੰ ਪਾ ਦਿੰਦੇ ਹਾਂ ਤੇ ਅੱਛੇ ਤਰੀਕੇ ਨਾਲ ਮਿਕਸ ਕਰ ਲੈਂਦੇ ਹਾਂ ਤੇ ਫਿਰ ਅਸੀਂ ਇਸ ਨੂੰ ਜਿਸ ਪਲੇਟ ਵਿੱਚ ਅਸੀਂ ਘਿਓ ਲਗਾ ਕੇ ਰੱਖਿਆ ਹੈ, ਉਸ ਵਿੱਚ ਟਰਾਂਸਫਰ ਕਰ ਦੇਵਾਂਗੇ। ਹੁਣ ਸਰਦੀਆਂ ਦਾ ਮੌਸਮ ਹੈ, ਇਸ ਲਈ ਇਹ ਦੇਖੋ ਜਲਦੀ ਦੇ ਨਾਲ ਠੰਡਾ ਵੀ ਹੋਣਾ ਸ਼ੁਰੂ ਹੋ ਗਿਆ। ਹੁਣ ਅਸੀਂ ਗੈਸ ਦੀ ਫਲੇਮ ਥੋੜ੍ਹੀ ਜਿਹੀ ਤੇਜ਼ ਕਰਦੇ ਹਾਂ ਤੇ ਫਿਰ ਇਸ ਨੂੰ ਮਿਕਸ ਕਰਦੇ ਹਾਂ। ਹੁਣ ਸਰਦੀਆਂ ਦਾ ਮੌਸਮ ਹੋਣ ਕਰਕੇ ਗੁੜ ਛੇਤੀ ਜੰਮ ਜਾਂਦਾ ਹੈ, ਇਸ ਲਈ ਇਸ ਨੂੰ ਬਿਨਾਂ ਦੇਰ ਕੀਤੇ ਇਸੇ ਤਰੀਕੇ ਨਾਲ ਹਿਲਾਉਂਦੇ ਰਹੋ ਤੇ ਗਿਰੀਆਂ ਨੂੰ ਇਸ ਵਿੱਚ ਅੱਛੇ ਤਰੀਕੇ ਨਾਲ ਮਿਕਸ ਕਰ ਲਵੋ। ਹੁਣ ਸਾਡੀ ਇਹ ਰੈਸਪੀ ਤਿਆਰ ਹੋ ਚੁੱਕੀ ਹੈ ਤੇ ਇਸ ਨੂੰ ਅਸੀਂ ਹੁਣ ਇਸ ਪਲੇਟ ਵਿੱਚ ਟਰਾਂਸਫਰ ਕਰ ਪਲੇਟ ਵਿੱਚ ਇਸ ਨੂੰ ਅੱਛੇ ਤਰੀਕੇ ਨਾਲ ਫੈਲਾ ਦੇਣਾ ਹੈ ਤੇ ਇਸ ਨੂੰ ਅੱਛੇ ਨਾਲ ਉੱਪਰੋਂ ਪ੍ਰੈਸ ਵੀ ਕਰ ਦੇਣਾ ਹੈ ਕਿ ਇਹ ਸਭ ਪਾਸੇ ਇੱਕੋ ਜਿਹੇ ਤਰੀਕੇ ਨਾਲ ਹੀ ਫੈਲੇ। ਹੁਣ ਅਸੀਂ ਇਸ ਨੂੰ ਕੱਟਣ ਦੀ ਤਿਆਰੀ ਕਰਦੇ ਹਾਂ। ਦੋਸਤੋ, ਅਸੀਂ ਤੁਹਾਨੂੰ ਦੱਸ ਦਈਏ ਕਿ ਇਸ ਨੂੰ ਜਦੋਂ ਬਣਾਈਏ ਉਦੋਂ ਹੀ ਕੱਟ ਦੇਣਾ ਚਾਹੀਦਾ ਹੈ, ਲੇਕਿਨ ਸਾਨੂੰ ਉਦੋਂ ਹੀ ਕੋਈ ਕੰਮ ਪੈ ਗਿਆ, ਇਸ ਲਈ ਇਸ ਨੂੰ ਅਸੀਂ ਉਦੋਂ ਨਹੀਂ ਕੱਟ ਸਕੇ। ਹੁਣ ਕਾਫੀ ਟਾਈਮ ਹੋ ਚੁੱਕਾ ਹੈ ਤੇ ਇਹ ਕਾਫੀ ਹਾਰਡ ਵੀ ਹੋ ਚੁੱਕੀ ਹੈ, ਜਿਸ ਕਾਰਨ ਇਸ ਨੂੰ ਕੱਟਣ ਵਿੱਚ ਥੋੜ੍ਹੀ ਪਰੇਸ਼ਾਨੀ ਆਵੇਗੀ। ਜੇਕਰ ਅਸੀਂ ਇਸ ਨੂੰ ਬਣਾਉਣ ਤੋਂ ਬਾਅਦ 5 ਜਾਂ 10 ਮਿੰਟਾਂ ਬਾਅਦ ਹੀ ਕੱਟ ਦਿੰਦੇ ਹਾਂ ਤਾਂ ਇਹ ਕਾਫੀ ਅੱਛੇ ਤਰੀਕੇ ਨਾਲ ਕੱਟੀ ਜਾਏਗੀ ਤੇ ਕਾਫੀ ਅੱਛੀ ਵੀ ਲੱਗੇਗੀ। ਲੇਕਿਨ ਹੁਣ ਵੀ ਇਹ ਅੱਛੀ ਹੀ ਬਣੇਗੀ, ਬਸ ਇਸ ਨੂੰ ਕੱਟਣ ਵਿੱਚ ਹੀ ਕਠਿਨਾਈ ਆਵੇਗੀ, ਜੋ ਕਿ ਹੁਣ ਅਸੀਂ ਤੁਹਾਨੂੰ ਇਸ ਨੂੰ ਕੱਟ ਕੇ ਦਿਖਾ ਦਿੰਦੇ ਹਾਂ। ਤੁਸੀਂ ਇਸ ਨੂੰ ਕਿਸੇ ਵੀ ਡਿਜ਼ਾਈਨ ਵਿੱਚ ਕੱਟ ਸਕਦੇ ਹੋ, ਗੋਲ ਸਰਕਲ ਵਿੱਚ ਬਣਾ ਸਕਦੇ ਹੋ, ਸਕੁਏਅਰ ਸ਼ੇਪ ਵਿੱਚ ਕੱਟ ਸਕਦੇ ਹੋ, ਰੈਕਟੈਂਗਲ ਸ਼ੇਪ ਵਿੱਚ ਕੱਟ ਸਕਦੇ ਹੋ, ਕਿਸੇ ਵੀ ਸ਼ੇਪ ਵਿੱਚ ਇਸ ਨੂੰ ਤੁਸੀਂ ਕੱਟ ਸਕਦੇ ਹੋ। ਜੇਕਰ ਤੁਸੀਂ ਇਸ ਨੂੰ ਗੋਲ ਸ਼ੇਪ ਵਿੱਚ ਹੀ ਰਹਿਣ ਦੇਣਾ ਚਾਹੁੰਦੇ ਹੋ ਤਾਂ ਤੁਸੀਂ ਇਸ ਨੂੰ ਇਸੇ ਤਰੀਕੇ ਨਾਲ ਹੀ ਪੂਰੀ ਦੀ ਪੂਰੀ ਬਾਹਰ ਕੱਢ ਸਕਦੇ ਹੋ, ਲੇਕਿਨ ਅਸੀਂ ਇਸ ਦੇ ਪੀਸਸ ਬਣਾਉਣੇ ਨੇ, ਇਸ ਲਈ ਅਸੀਂ ਇਸ ਨੂੰ ਇਸ ਚਾਕੂ ਦੀ ਸਹਾਇਤਾ ਨਾਲ ਕੱਟ ਰਹੇ ਹਾਂ।
ਇਸ ਸਾਰੀ ਗੱਚਕ ਨੂੰ ਅਸੀਂ ਸਕੁਏਅਰ ਪੀਸ ਵਿੱਚ ਕੱਟ ਲੈਂਦੇ ਹਾਂ ਤੇ ਹੁਣ ਇਸ ਦੇ ਪੀਸਸ ਉਠਾ ਕੇ ਇਸ ਅਲੱਗ ਪਲੇਟ ਵਿੱਚ ਟਰਾਂਸਫਰ ਕਰ ਲੈਂਦੇ ਹਾਂ। ਹੁਣ ਅਸੀਂ ਇਸ ਸਾਰੀ ਗੱਚਕ ਨੂੰ ਇਸ ਅਲੱਗ ਪਲੇਟ ਵਿੱਚ ਟਰਾਂਸਫਰ ਕਰ ਲਿਆ ਹੈ। ਦੋਸਤੋ, ਅਸੀਂ ਤੁਹਾਨੂੰ ਦੱਸ ਦਈਏ ਕਿ ਇਹ ਗੱਚਕ ਬਹੁਤ ਹੀ ਸਵਾਦਿਸ਼ਟ ਬਣੀ ਹੈ, ਕਿਉਂਕਿ ਸਾਡੇ ਤੋਂ ਇਸ ਨੂੰ ਚੈੱਕ ਕੀਤੇ ਬਿਨਾਂ ਰਿਹਾ ਨਹੀਂ ਗਿਆ। ਇਸ ਨੂੰ ਅਸੀਂ ਥੋੜ੍ਹਾ ਜਿਹਾ ਚੈੱਕ ਕੀਤਾ ਸੀ। ਤਾਂ ਦੋਸਤੋ, ਤੁਹਾਨੂੰ ਮੈਂ ਆਖਿਰ ਵਿੱਚ ਇਹੀ ਕਹਿਣਾ ਚਾਹੂੰਗੀ ਕਿ ਬਾਜ਼ਾਰ ਵਿੱਚੋਂ ਸਮਾਨ ਬਹੁਤ ਸਵਾਦਿਸ਼ਟ ਤਾਂ ਮਿਲ ਸਕਦਾ ਹੈ, ਪਰ ਸਾਫ਼ ਸੁਥਰਾ ਨਹੀਂ। ਇਸ ਲਈ ਅਸੀਂ ਜੋ ਵੀ ਆਪਣੇ ਘਰ ਵਿੱਚ ਬਣਾਵਾਂਗੇ, ਉਹ ਸਾਫ਼ ਸੁਥਰੇ ਤੇ ਸ਼ੁੱਧ ਤਰੀਕੇ ਨਾਲ ਬਣਾਇਆ ਹੋਵੇਗਾ, ਕਿਉਂਕਿ ਸਾਨੂੰ ਆਪਣੀ ਸਿਹਤ ਦੀ ਫਿਕਰ ਹੈ। ਇਸ ਲਈ ਅਸੀਂ ਉਸ ਵਿੱਚ ਸਹੀ ਸਮਾਨ ਪਾਵਾਂਗੇ ਤੇ ਸਹੀ ਤਰੀਕੇ ਨਾਲ ਬਣਾਵਾਂਗੇ। ਘਰ ਵਿੱਚ ਬਣਾਈ ਹੋਈ ਚੀਜ਼ ਸਵਾਦਿਸ਼ਟ ਹੋਣ ਦੇ ਨਾਲ ਨਾਲ ਸਾਫ਼ ਸੁਥਰੀ ਵੀ ਹੋਵੇਗੀ। ਇਸ ਲਈ ਮੇਰੀ ਇਹੀ ਸਲਾਹ ਹੈ ਕਿ ਤੁਸੀਂ ਜੋ ਵੀ ਖਾਓ, ਉਸ ਨੂੰ ਘਰ ਵਿੱਚ ਹੀ ਬਣਾਓ। ਅਸੀਂ ਹਰ ਉਹ ਸਮਾਨ ਨੂੰ ਘਰ ਵਿੱਚ ਬਣਾਉਣ ਦੀ ਕੋਸ਼ਿਸ਼ ਕਰਦੇ ਹਾਂ ਜੋ ਅਸੀਂ ਖਾਣਾ ਹੁੰਦਾ ਹੈ। ਅਸੀਂ ਬਹੁਤ ਹੀ ਘੱਟ ਸਮਾਨ ਬਾਜ਼ਾਰ ਵਿੱਚੋਂ ਲੈ ਕੇ ਆਉਂਦੇ ਹਾਂ। ਤਾਂ ਦੋਸਤੋ, ਤੁਹਾਨੂੰ ਇਹ ਰੈਸਪੀ ਕਿੱਦਾਂ ਲੱਗੀ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ। ਵੀਡੀਓ ਚੰਗੀ ਲੱਗੀ ਤਾਂ ਇਸ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਮਿਲਦੇ ਹਾਂ ਕਿਸੇ ਨਵੇਂ ਵੀਡੀਓ ਵਿੱਚ, ਤਬ ਤੱਕ ਲਈ ਸਤਿ ਸ਼੍ਰੀ ਅਕਾਲ, ਬਾਏ ਬਾਏ।